ਜਿੱਥੇ ਤੁਸੀਂ ਸੜਕਾਂ ਦੇ ਹਾਲਾਤ, ਗੰਦਗੀ ਦੇ ਢੇਰ, ਖੜਾ ਪਾਣੀ ਅਤੇ ਨਾਲ ਹੀ ਹੁਣ ਹਾਲਾਤ ਕੀ ਦੇਖ ਰਹੇ ਹੋ?
ਹਾਲਾਤ ਤਾਂ ਮਾੜੇ ਹੀ ਆ ਇਹਦੇ, ਕਦੇ ਹਾਲਾਤ ਸੁਧਰੇ ਹੀ ਨਹੀਂ।
ਕਦੇ ਸੁਧਰੇ ਹੀ ਨਹੀਂ। ਅੱਛਾ, ਸੜਕਾਂ ਦੀ ਕੀ ਹਾਲਤ ਹੈ?
ਬੁਰਾ ਹਾਲ ਹੀ ਆ ਜੀ, ਟੋਏ ਟੱਬੇ ਆ ਕਾਫੀ।
ਕੌਣ ਜ਼ਿੰਮੇਵਾਰ ਕੌਣ ਹੈ?
ਸਰਕਾਰ।
ਅੱਛਾ, 15 ਦਿਨਾਂ 'ਚ ਟ੍ਰੈਫਿਕ ਜੈਮ, ਸੜਕ ਦੇ ਹਾਲਾਤ ਔਰ ਗੰਦਗੀ ਤੋਂ ਨਿਜਾਤ?
ਟ੍ਰੈਫਿਕ ਜਾਮ ਨਹੀਂ ਸਾਫ਼ ਹੋ ਸਕਦਾ।
ਇੰਨਾ ਹੋ ਗਿਆ, ਰੋਜ਼ ਇੱਥੋਂ ਜਾਈਦਾ ਵਾ, ਰੋਜ਼ ਜਾਮ ਲੱਗਾ ਹੁੰਦਾ ਇੱਥੇ। ਸਰਕਾਰ ਨੇ ਤਾਂ ਬਹੁਤ ਕੁਝ ਕਿਹਾ ਸੀਗਾ, ਹਾਲੇ ਕੁਝ ਹੋਇਆ ਨਹੀਂ ਗਾ। ਬੰਦਾ ਟੋਏ ਦੇ ਵਿੱਚ ਗਿਰਦਾ ਪਿਆ।
ਵੈਸੇ ਜੇ ਰਾਹੋਂ ਰੋਡ ਠੀਕ ਹੋ ਜਾਏ, ਉਹ ਜ਼ਿਆਦਾ ਵਧੀਆ। ਉਹ ਤਾਂ ਬਹੁਤ ਨਰਕ ਆ ਜੀ ਉੱਥੇ। ਉੱਥੇ ਲੋਕੀ ਨਰਕ ਜ਼ਿੰਦਗੀ ਭਾਲਦੇ ਪਏ ਆ।
ਬਾ ਮੈਂ ਤਾਂ ਜਿੰਨੀ ਵਾਰ ਵੀ ਨਿਕਲਿਆ, ਇਹੀ ਹਾਲ ਆ, ਬਸ ਇੰਨਾ ਹੀ ਟ੍ਰੈਫਿਕ ਹੀ ਰਹਿੰਦਾ। ਇਹ ਪੁਲਿਸ ਵਾਲੇ ਖੜੇ ਆ, ਇੰਨਾ ਕੰਟਰੋਲ ਵੀ ਕਰਦੇ ਨੇ, ਫਿਰ ਵੀ ਕੋਈ ਹੈ ਨਹੀਂ ਕੋਈ ਗੱਲਬਾਤ। ਇੰਨੇ ਬ੍ਰਿਜ ਬਣ ਗਏ ਸਰਕਾਰਾਂ ਨੇ, ਸਰਕਾਰ ਦੀ ਕਾਰਵਾਈ ਕੁਛ ਨਹੀਂ।
ਇੱਥੇ ਸੜਕਾਂ ਟੁੱਟੀਆਂ ਪਈਆਂ ਹੀ ਆ, ਅਸੀਂ ਟੈਕਸ ਦਿੰਨੇ ਆ, ਸੜਕਾਂ ਟੁੱਟੀਆਂ, ਕੋਈ ਐਕਸੀਡੈਂਟ ਹੁੰਦਾ ਆ, ਕੋਈ ਕੁਛ ਹੁੰਦਾ ਆ, ਬਹੁਤ ਯਾਨੀ ਕਿ ਬਹੁਤ ਮਾੜੇ ਹਾਲ ਆ ਇੱਥੇ।
ਅੱਜ ਮਹਿਜ਼ 200 ਮੀਟਰ ਲੰਬੇ ਸਫ਼ਰ ਦੇ ਨਾਲ ਤੁਹਾਨੂੰ ਸ਼ਹਿਰ ਦੀ ਤਸਵੀਰ ਦਿਖਾਉਣ ਜਾ ਰਹੇ ਹਾਂ, ਜਿੱਥੇ ਤੁਸੀਂ ਸੜਕਾਂ ਦੇ ਹਾਲਾਤ, ਗੰਦਗੀ ਦੇ ਢੇਰ, ਖੜਾ ਪਾਣੀ ਅਤੇ ਨਾਲ ਹੀ ਸ਼ਹਿਰ ਦੀ ਵਿਵਸਥਾ ਦੀਆਂ ਤਸਵੀਰਾਂ ਦੇਖੋਗੇ। ਔਰ ਸਭ ਤੋਂ ਬੜੀ ਗੱਲ, ਅੱਜ ਲੋਕਾਂ ਨਾਲ ਗੱਲਬਾਤ ਕਰਾਂਗੇ ਕਿ ਵਾਕਈ ਕਿਆ ਕਿਸੇ ਇਲਾਕੇ ਦੀ ਤਸਵੀਰ ਦਾ ਅਗਰ ਉਹ ਮਾੜੀ ਹੈ ਤਾਂ ਉਹਦਾ ਜ਼ਿੰਮੇਵਾਰ ਕੌਂਸਲਰ ਜਾਂ ਫਿਰ ਮੇਅਰ ਜਾਂ ਫਿਰ ਹਲਕਾ ਵਿਧਾਇਕ ਹੁੰਦਾ ਹੈ, ਜਾਂ ਫਿਰ ਕੋਈ ਅਜਿਹਾ ਵੀ ਡਿਪਾਰਟਮੈਂਟ ਹੈ ਜਿਹਦੇ ਬਾਰੇ ਲੋਕਾਂ ਨੂੰ ਪਤਾ ਹੀ ਨਹੀਂ ਕਿ ਉਹ ਵੀ ਸ਼ਹਿਰ ਦੀ ਸਫਾਈ ਵਿਵਸਥਾ ਅਤੇ ਸੜਕ ਦੁਰਦਸ਼ਾ ਦੇ ਵਿੱਚ ਆਪਣੀ ਭੂਮਿਕਾ ਨਿਭਾ ਸਕਦਾ ਹੈ। ਪਹਿਲਾਂ ਮੈਂ ਤੁਹਾਨੂੰ ਤਸਵੀਰਾਂ ਦਿਖਾ ਰਿਹਾ, ਇਹ ਨੈਸ਼ਨਲ ਹਾਈਵੇ ਦੀਆਂ ਤਸਵੀਰਾਂ ਨੇ। ਸੜਕ ਦੇ ਉੱਤੇ ਤੁਸੀਂ ਦੇਖ ਸਕਦੇ ਹੋ, ਬਰਸਾਤੀ ਪਾਣੀ ਇਹਨੂੰ ਕਹਿ ਸਕਦੇ ਹੋ, ਖੜਾ ਪਾਣੀ ਹੈ ਔਰ ਗੰਦਗੀ ਦੇ ਢੇਰ, ਜਿਹਦੇ ਜ਼ਿੰਮੇਵਾਰ ਕਿਆ ਲੋਕ ਨਹੀਂ ਹੈ? ਇਸ ਡਿਪਾਰਟਮੈਂਟ ਦੇ ਨਾਲ ਨਾਲ ਸਰਕਾਰੀ ਕਰਮਚਾਰੀਆਂ ਦੇ ਨਾਲ ਨਾਲ ਲੋਕਾਂ ਦੀ ਕਿਆ ਜ਼ਿੰਮੇਵਾਰੀ ਨਹੀਂ ਬਣਦੀ? ਔਰ ਸਭ ਤੋਂ ਵੱਡੀ ਗੱਲ, ਸਿਆਸਤਦਾਨਾਂ ਨੂੰ, ਚਾਹੇ ਉਹ ਕੌਂਸਲਰ ਹੋਣ, ਮੇਅਰ ਹੋਣ ਜਾਂ ਫਿਰ ਹਲਕਾ ਵਿਧਾਇਕ ਹੋਣ, ਉਹਨਾਂ ਨੂੰ ਜ਼ਿੰਮੇਵਾਰ ਠਹਿਰਾਣਾ ਕਿੰਨਾ ਕੁ ਸਹੀ ਹੈ? ਔਰ ਦੂਸਰੀ ਗੱਲ ਇੱਥੇ ਕਿ ਇਹ ਜਿਹੜੀ ਮੈਂ ਦੀਪਕ ਜੀ ਨੂੰ ਕਹੂੰਗਾ ਤਸਵੀਰ ਦਿਖਾਉਂਦੇ ਚੱਲੋ ਕਿ ਇਹ ਜਿਹੜਾ ਗੰਦਾ ਪਾਣੀ ਖੜਾ ਹੈ, ਇਹ ਬਰਸਾਤੀ ਪਾਣੀ ਹੈ, ਪੁਲ ਦੇ ਨਾਲ ਹੈ ਔਰ ਕਰੋੜਾਂ ਰੁਪਇਆਂ ਦੀ ਲਾਗਤ ਦੇ ਨਾਲ ਇਹ ਸੜਕਾਂ, ਪੁਲ ਇਹ ਤੁਹਾਡੇ ਟੈਕਸਾਂ ਦੇ ਨਾਲ ਬਣਦੇ ਨੇ ਔਰ ਉਹਨਾਂ ਦੀ ਬਰਬਾਦੀ ਕਿੱਦਾਂ ਕੀਤੀ ਜਾਂਦੀ ਹੈ। ਮੰਨ ਲਓ ਇਸ ਪੁਲ ਦੀ ਉਮਰ 100 ਸਾਲ ਹੈ, ਅਗਰ ਪਾਣੀ ਇੱਦਾਂ ਹੀ ਖੜਾ ਰਹਿੰਦਾ ਹੈ ਤਾਂ ਮਹਿਜ਼ ਇਹਦੀ ਉਮਰ ਮੇਰੇ ਖਿਆਲ ਦੇ ਵਿੱਚ ਅੱਧੀ ਵੀ ਨਹੀਂ ਰਹੇਗੀ ਅਗਰ ਇਹੀ ਹਾਲਾਤ ਰਹੇ। ਹੁਣ ਦੂਸਰੀ ਤਸਵੀਰ ਮੈਂ ਖੁਦ ਤੁਹਾਨੂੰ ਕਹੂੰਗਾ, ਦੀਪਕ ਜੀ, ਜ਼ਰਾ ਦਿਖਾਣਾ ਕਿ ਆ ਲਿਫਾਫੇ ਔਰ ਗੰਦਗੀ ਸਿੱਟਣ ਵਾਲੇ ਲੋਕ ਕੌਣ ਨੇ। ਇਹ ਕਿਆ ਇਹਦੇ ਤੇ ਸਵਾਲ ਨਹੀਂ ਖੜਾ ਹੋਣਾ ਚਾਹੀਦਾ ਕਿ ਇਹ ਜਿਹੜੇ ਆਪਾਂ ਡੰਪ ਬਣਾ ਲੈਂਦੇ ਆ ਥਾਂ ਥਾਂ ਤੇ, ਇਹ ਡਿਸਪੋਜ਼ਲ, ਇਹ ਲਿਫਾਫੇ, ਜਦ ਕਿ ਪਲਾਸਟਿਕ ਬੈਨ ਆ, ਸਭ ਕੁਝ ਬੈਨ ਹੈ, ਤਾਂ ਇਹ ਗੰਦਗੀ ਕਿੱਥੋਂ ਆਈ ਔਰ ਇਹਨੂੰ ਸਿੱਟਣ ਵਾਲਾ ਕੌਣ ਹੈ? ਇਹ ਸਵਾਲ ਕੌਣ ਕਰੇਗਾ? ਔਰ ਅਗਰ ਮਹਿਕਮੇ ਦੀ ਜ਼ਿੰਮੇਵਾਰੀ ਬਣਦੀ ਹੈ ਤਾਂ ਉਹ ਮਹਿਕਮੇ ਕਿਆ ਮਹਿਜ਼ ਚੇਤਾਵਨੀ ਦੇ ਨਾਲ ਸੁਧਰ ਜਾਣਗੇ? ਕੱਲੀ ਇੱਕ ਚੇਤਾਵਨੀ ਕਿਆ ਉਹਨਾਂ ਨੂੰ ਸੁਧਾਰ ਪਾਏਗੀ? ਇਹ ਇੱਕ ਲੰਬਾ ਜਾਮ ਮੈਂ ਤੁਹਾਨੂੰ ਦਿਖਾ ਰਿਹਾ ਜੋਧੇਵਾਲ ਬਸਤੀ ਚੌਂਕ ਦਾ। ਇਹ ਪਿੱਛੋਂ ਤੋਂ ਲੈ ਕੇ ਤਸਵੀਰਾਂ ਤੁਹਾਡੇ ਨਾਲ 200 ਮੀਟਰ ਦੀਆਂ ਸਾਂਝੀਆਂ ਕਰ ਰਹੇ ਹਾਂ। ਦੀਪਕ ਜੀ, ਇੱਕ ਵਾਰ ਸਾਡੇ ਦਰਸ਼ਕਾਂ ਨੂੰ ਇਹ ਬੋਰਡ ਵੀ ਦਿਖਾ ਦਿਓ ਕਿ ਅਸੀਂ ਕਿੱਥੇ ਖੜੇ ਹਾਂ। ਇਹ ਬਸਤੀ ਜੋਧੇਵਾਲ ਨੂੰ ਰਸਤਾ ਮੁੜਦਾ ਹੈ, ਰਾਹੋਂ ਰੋਡ ਨੂੰ ਰਸਤਾ ਮੁੜਦਾ ਹੈ, ਯਾਨੀ ਕਿ ਅਸੀਂ ਬਸਤੀ ਚੌਂਕ ਦੇ ਵਿੱਚ ਜਾਣਾ ਹੈ, 200 ਮੀਟਰ ਦਾ ਸਫ਼ਰ ਤੈਅ ਕਰਨਾ ਹੈ। ਔਰ ਇਸ 200 ਮੀਟਰ ਦੇ ਵਿੱਚ ਸ਼ਹਿਰ ਦੇ ਹਾਲਾਤ ਵੀ ਦਿਖਾਵਾਂਗੇ, ਲੋਕਾਂ ਨਾਲ ਗੱਲਬਾਤ ਵੀ ਕਰਾਂਗੇ ਕਿ ਕੌਣ ਹੈ ਜ਼ਿੰਮੇਵਾਰ ਇਹਨਾਂ ਸਾਰੇ ਹਾਲਾਤ ਦਾ, ਲੰਬੇ ਲੰਬੇ ਟ੍ਰੈਫਿਕ ਜੈਮਸ ਦਾ, ਟੁੱਟੀਆਂ ਹੋਈਆਂ ਸੜਕਾਂ ਦਾ, ਗੰਦਗੀ ਦਾ, ਖੜੇ ਪਾਣੀ ਦਾ, ਔਰ ਸਭ ਤੋਂ ਬੜੀ ਗੱਲ ਜ਼ਿੰਮੇਵਾਰ ਕੌਣ? ਆਮ ਲੋਕ, ਪ੍ਰਸ਼ਾਸਨ, ਨਹਾਈ ਯਾਨੀ ਕਿ ਨੈਸ਼ਨਲ ਹਾਈਵੇ ਅਥਾਰਟੀ, ਕੌਂਸਲਰ ਜਾਂ ਫਿਰ ਸਫਾਈ ਕਰਮੀ? ਕਿਉਂਕਿ ਇੱਥੇ ਤਰਕ ਬਹੁਤ ਸਾਹਮਣੇ ਆਏ, ਕਈ ਅਲਟੀਮੇਟਮ ਵੀ ਸਾਹਮਣੇ ਆਏ, ਕਈ ਚੇਤਾਵਨੀਆਂ ਵੀ ਸਾਹਮਣੇ ਆਈਆਂ, ਪਰ ਕੀ ਉਹਨਾਂ ਚੇਤਾਵਨੀਆਂ ਦਾ ਅਸਰ ਦੇਖਣ ਨੂੰ ਮਿਲੇਗਾ? Ludhiana Live ਦੇ ਦਰਸ਼ਕਾਂ ਨੂੰ ਦੱਸ ਦਈਏ ਕਿ ਅੱਜ ਇਹ ਤਸਵੀਰਾਂ ਤੁਹਾਨੂੰ ਇਸ ਲਈ ਦਿਖਾ ਰਹੇ ਹਾਂ ਕਿ ਇਹ ਤਸਵੀਰਾਂ ਤੁਸੀਂ ਆਪਣੇ ਕੋਲ ਸੇਵ ਕਰਕੇ ਰੱਖਣੀਆਂ ਨੇ, ਇਹਨਾਂ ਨੂੰ ਤੁਸੀਂ ਆਪਣੇ ਫੋਨ ਦੇ ਵਿੱਚ ਸੇਵ ਕਰਕੇ ਰੱਖ ਲੈਣਾ ਹੈ ਇਸ ਵੀਡੀਓ ਨੂੰ। ਔਰ ਆਪਾਂ 15 ਦਿਨ ਬਾਅਦ ਦੁਬਾਰਾ ਮਿਲਾਂਗੇ, ਕਿਉਂਕਿ ਹਲਕਾ ਵਿਧਾਇਕ ਨੇ ਚੇਤਾਵਨੀ ਦਿੱਤੀ ਹੈ ਨਹਾਈ ਨੂੰ ਕਿ 15 ਦਿਨਾਂ ਦੇ ਅੰਦਰ ਅੰਦਰ ਇਹਦੀ ਤਸਵੀਰ ਬਦਲੀ ਹੋਣੀ ਚਾਹੀਦੀ ਹੈ। ਨਾ ਸੜਕ ਤੇ ਗੰਦਗੀ ਦਿਖਾਈ ਦੇਣੀ ਚਾਹੀਦੀ ਹੈ, ਨਾ ਟੁੱਟੀ ਹੋਈ ਸੜਕ ਦਿਖਾਈ ਦੇਣੀ ਚਾਹੀਦੀ ਹੈ ਤੇ ਨਾ ਹੀ ਖੜਾ ਪਾਣੀ ਦਿਖਾਈ ਦੇਣਾ ਚਾਹੀਦਾ ਹੈ ਅਤੇ ਨਾ ਹੀ ਲੰਬਾ ਟ੍ਰੈਫਿਕ ਜੈਮ ਦਿਖਾਈ ਦੇਣਾ ਚਾਹੀਦਾ ਹੈ। ਮੈਂ Ludhiana Live ਦੇ ਦਰਸ਼ਕਾਂ ਨੂੰ ਅਪੀਲ ਕਰੂੰਗਾ ਕਿ ਆਪਾਂ 15 ਦਿਨਾਂ ਬਾਅਦ ਦੁਬਾਰਾ ਤੋਂ ਤੁਹਾਨੂੰ ਇਸ ਇਲਾਕੇ ਦੇ ਹਾਲਾਤ ਦਿਖਾਵਾਂਗੇ ਕਿ ਕਿਆ ਵਾਕਈ ਇਹਨਾਂ ਚੇਤਾਵਨੀਆਂ ਦਾ ਅਸਰ ਹੋਇਆ। ਆ ਗੰਦਗੀ ਦੇ ਢੇਰ ਜਿਹੜੇ ਤੁਸੀਂ ਦੇਖਦੇ ਜਾ ਰਹੇ ਹੋ ਔਰ ਸਭ ਤੋਂ ਬੜੀ ਗੱਲ ਟੁੱਟੀਆਂ ਸੜਕਾਂ ਔਰ ਲੰਬੇ ਟ੍ਰੈਫਿਕ ਜੈਮ ਦੇਖਦੇ ਜਾ ਰਹੇ ਹੋ, ਕਿ ਵਾਕਈ 15 ਦਿਨਾਂ ਦੇ ਵਿੱਚ ਇਹਨਾਂ ਸਾਰੀਆਂ ਚੀਜ਼ਾਂ ਤੋਂ ਤੁਹਾਨੂੰ ਨਿਜਾਤ ਮਿਲ ਜਾਏਗੀ? ਕਿਆ ਇਹ ਜਿਹੜੇ ਗੰਦਗੀ ਦੇ ਢੇਰ ਪਏ ਹੋਏ ਨੇ ਚੱਕੇ ਜਾਣਗੇ? ਇਹ ਜਿਹੜੇ ਟੁੱਟੀਆਂ ਹੋਈਆਂ ਰੋਡਾਂ, ਖੜਾ ਪਾਣੀ, ਇਹ ਤੁਸੀਂ ਦੇਖ ਸਕਦੇ ਹੋ, ਮੱਛਰ, ਮੱਖੀਆਂ ਔਰ ਗੰਦਗੀ ਦੇ ਕੀ ਹਾਲਾਤ ਨੇ ਇੱਥੇ। ਔਰ ਇਹ ਪਰੇ ਤੱਕ ਤੁਸੀਂ ਤਸਵੀਰ ਦੇਖੋ, ਜਿਹੜਾ ਪਾਣੀ ਪੁਲ ਨੂੰ ਨੁਕਸਾਨ ਕਰ ਰਿਹਾ ਔਰ ਅੰਦਰੋਂ ਸੈਲਫਾਂ ਟੁੱਟ ਚੁੱਕੀਆਂ ਨੇ, ਪਾਣੀ ਦੀ ਕੋਈ ਨਿਕਾਸੀ ਨਹੀਂ ਹੈ। ਕੀ 15 ਦਿਨਾਂ ਦੇ ਅੰਦਰ ਅੰਦਰ ਇਹ ਤਸਵੀਰ ਦਿਖਾਈ ਦੇਗੀ?
ਔਰ ਇਧਰਲੇ ਪਾਸੇ ਇਹ ਜਿਹੜਾ ਟੋਇਆ ਹੈ, ਇਹ ਇੱਥੋਂ ਹੀ ਨਹੀਂ, ਉਹ ਪਰੇ ਤੱਕ ਹੈ। ਇਹ ਪਰੇ ਤੱਕ ਸੜਕ ਜਿਹੜੀ ਹੈ ਬਣੀ, ਜਿਹੜੀ ਟੁੱਟੀ ਹੋਈ ਹੈ, ਕਿ 15 ਦਿਨਾਂ ਦੇ ਅੰਦਰ ਇਹ ਹਾਲਾਤ ਤੁਹਾਨੂੰ ਬਦਲਦੇ ਹੋਏ ਦਿਖਾਈ ਦੇਣਗੇ? ਆਮ ਲੋਕਾਂ ਨਾਲ ਗੱਲਬਾਤ ਕਰਾਂਗੇ ਕਿ ਕੀ ਅਸਰ ਦਿਖਾਈ ਦੇਗਾ 15 ਦਿਨਾਂ ਦੇ ਵਿੱਚ ਵਿੱਚ ਔਰ ਲੰਬੇ ਟ੍ਰੈਫਿਕ ਜੈਮ ਤੋਂ ਰਾਹਤ ਮਿਲੇਗੀ। ਗੱਲਬਾਤ ਕਰ ਲੈਂਦੇ ਆ। ਵੀਰੇ ਜੀ, ਰੋਜ਼ ਦੀ ਨਿਕਲਦੇ ਹੋ ਇੱਥੇ ਦੀ?
ਰੋਜ਼ ਤਾਂ ਨਹੀਂ, ਕਦੇ ਕਵਾਰ ਤਾਂ ਨਿਕਲਦਾ ਹੀ ਹੈ, ਪਹਿਲਾਂ ਹੁੰਦਾ ਸੀਗਾ ਇੱਧਰੋਂ ਨਿਕਲਣਾ।
ਹੁਣ ਹਾਲਾਤ ਕੀ ਦੇਖ ਰਹੇ ਹੋ?
ਹਾਲਾਤ ਤਾਂ ਮਾੜਾ ਹੀ ਹੈ, ਇਹਦੇ ਕਦੇ ਹਾਲਾਤ ਸੁਧਰੇ ਹੀ ਨਹੀਂ।
ਕਦੇ ਸੁਧਰੇ ਹੀ ਨਹੀਂ। ਅੱਛਾ, ਹੁਣ ਹਲਕਾ ਵਿਧਾਇਕ ਭੋਲਾ ਨੇ ਅਲਟੀਮੇਟਮ ਦਿੱਤਾ। ਪਹਿਲਾਂ ਇਹ ਦੱਸੋ, ਇਹ ਜ਼ਿੰਮੇਵਾਰ ਕੌਣ ਹੈ? ਇਹਨੂੰ ਤੁਸੀਂ ਜ਼ਿੰਮੇਵਾਰ ਕਿਹਨੂੰ ਮੰਨਦੇ ਹੋ ਇਹ ਹਾਲਾਤ ਦਾ?
ਦੇਖੋ, ਇੱਥੇ ਦੇ ਕਾਉਂਸਲਰ ਹੋ ਗਏ, ਐਮਐਲਏ ਹੋ ਗਏ, ਇੱਥੇ ਦੇ ਹੋਰ ਕੌਣ ਹੈ?
ਹੈ ਨਾ, ਆਪਾਂ ਸਾਰੇ ਉਹਨਾਂ ਨੂੰ ਇਲਜ਼ਾਮ ਦੇ ਦਿੰਨੇ ਆ, ਪਰ ਤੁਹਾਨੂੰ ਪਤਾ ਹੈ
ਹਾਂ, ਕਿਉਂਕਿ ਇਹ ਐਮਸੀਐਲ ਦੇ ਉਹਨਾਂ ਦੇ ਅੰਡਰ ਆਂਦੀ ਹੈ ਚੀਜ਼ ਤਾਂ ਸੁਧਾਰਨ।
ਇਹ ਨੈਸ਼ਨਲ ਹਾਈਵੇ, ਹਾਂਜੀ, ਇਹ ਨੈਸ਼ਨਲ ਹਾਈਵੇ ਅਥਾਰਟੀ ਦੇ ਅੰਦਰ ਆਉਂਦੀ ਹੈ ਸਰ, ਆਪਾਂ ਨੂੰ ਕਿਸੇ ਨੂੰ ਨਹੀਂ ਪਤਾ।
ਹਾਂ, ਨੈਸ਼ਨਲ ਹਾਈਵੇ ਉਹ ਤਾਂ ਚਲੋ ਆਪਾਂ ਨੂੰ ਨਹੀਂ ਪਤਾ ਹੋਊਗਾ,
ਹਾਂ, ਆਮ ਲੋਕਾਂ ਨੂੰ ਨਹੀਂ ਪਤਾ, ਪਰ ਨੈਸ਼ਨਲ ਹਾਈਵੇ ਨੂੰ ਅੱਜ ਚੇਤਾਵਨੀ ਮਿਲ ਗਈ ਹੈ ਕਿ 15 ਦਿਨਾਂ 'ਚ ਤਸਵੀਰ ਬਦਲ ਦਿਓ। ਬਦਲੇਗੀ?
ਠੀਕ ਹੈ। ਦੇਖੋ, ਚੇਤਾਵਨੀਆਂ ਚਤੂਵਨੀਆਂ ਤਾਂ ਚੱਲਦੀਆਂ ਰਹਿੰਦੀਆਂ ਨੇ, ਬਦਲਦੀਆਂ ਨੇ, ਪਰ ਟਾਈਮ ਬਹੁਤ ਜ਼ਿਆਦਾ ਕੰਜ਼ਿਊਮ ਹੋ ਜਾਂਦਾ ਬਹੁਤ।
ਤਸਵੀਰਾਂ ਬਦਲਦੀਆਂ ਨੇ। ਅੱਛਾ, 15 ਦਿਨਾਂ 'ਚ ਟ੍ਰੈਫਿਕ ਜੈਮ, ਸੜਕ ਦੇ ਹਾਲਾਤ ਔਰ ਗੰਦਗੀ ਤੋਂ ਨਿਜਾਤ।
ਟ੍ਰੈਫਿਕ ਜਾਮ ਨਹੀਂ ਸਾਫ਼ ਹੋ ਸਕਦਾ। ਗੰਦਗੀ ਗੁੰਦਗੀ ਤਾਂ ਚਲੋ ਫੇਰ ਸਰਕਾਰਾਂ ਕਰ ਦੂਗੀਆਂ ਸਭ ਚੀਜ਼ਾਂ, ਟ੍ਰੈਫਿਕ ਜਾਮ ਤਾਂ ਹੁਣ ਦੇਖੋ ਲੱਗਦਾ ਹੀ ਹੈ, ਕਿਉਂਕਿ ਸਾਡੇ ਵਰਗਿਆਂ ਦੀ ਵੀ ਗਲਤੀ ਹੈ ਉਹ 'ਚ।
ਹਾਂ,
ਕੋਈ ਸਾਰੇ ਤੇਜ਼ੀ ਸੇ ਰਹਿ, ਸਭ ਨੂੰ ਹੀ ਕਾਹਲੀ ਹੈ ਜਾਣ ਦੀ, ਸਾਰੇ ਹੀ ਅੱਗੇ ਵੱਧ ਚੜ੍ਹ ਕੇ ਸਰਕਾਰਾਂ ਕੀ ਕਰ ਲੂਗੀਆਂ ਉਹ 'ਚ। ਟ੍ਰੈਫਿਕ ਜਾਮ ਤਾਂ ਸਰਕਾਰ ਦਾ ਨਹੀਂ ਹੈ, ਮਤਲਬ ਇਹ ਹੈ ਕਿ ਇਹ ਚਲੋ ਸੜਕ ਚੌੜੀ ਹੋ ਜੂਗੀ ਤਾਂ ਕੀ ਪਤਾ ਘੱਟ ਜਾਵੇ ਚੀਜ਼।
ਅੱਛਾ, ਅੱਜ ਜਿਹੜੀ ਨੈਸ਼ਨਲ ਹਾਈਵੇ ਅਥਾਰਟੀ ਨੂੰ ਚੇਤਾਵਨੀ ਮਿਲੀ ਹੈ, ਉਹਨੂੰ ਕਿੱਦਾਂ ਦੇਖਦੇ ਹੋ ਕਿ ਇਹ ਵਾਕਈ ਕਦਮ ਚੱਕਣਾ ਚਾਹੀਦਾ ਸੀ?
ਕਦਮ ਤਾਂ ਪਹਿਲਾਂ ਪਹਿਲਾਂ ਹੀ ਚੱਲਣਾ ਚਾਹੀਦਾ। ਸਰਕਾਰਾਂ ਚਾਹਣ ਤਾਂ ਕੀ ਨਹੀਂ ਹੁੰਦਾ। ਇੱਥੇ ਬਸਤੀ ਚੌਂਕ ਦੇ ਦੇਖੇ, ਜਦੋਂ ਸਰਕਾਰ ਨੇ ਚਾਹੇ ਇੱਕੋ ਦਿਨ 'ਚ ਕੰਮ ਹੋ ਗਿਆ।
ਬਿਲਕੁਲ ਸਹੀ, ਅਗਰ ਸਰਕਾਰ ਚਾਹੇ ਤਾਂ ਇੱਕੋ ਦਿਨ 'ਚ ਕੰਮ ਹੋ ਜਾਂਦਾ ਹੈ, ਨਹੀਂ ਤਾਂ ਸਾਲ ਵੀ ਜਿਹੜੇ ਨੇ ਘੱਟ ਲੱਗਦੇ ਨੇ। ਔਰ ਤਸਵੀਰਾਂ ਤੁਹਾਡੇ ਸਾਹਮਣੇ ਲੰਬੇ ਜਾਮ ਦੀਆਂ, ਕੀ ਹਾਲਾਤ ਹੋਣਗੇ, ਕੀ ਇੱਥੇ ਦੇਖਣ ਨੂੰ ਮਿਲੇਗਾ। ਔਰ ਤੁਸੀਂ ਦੇਖ ਸਕਦੇ ਹੋ ਕਿ ਲੰਬੇ ਲੰਬੇ ਜਾਮ ਔਰ ਟੁੱਟੀਆਂ ਹੋਈਆਂ ਸੜਕਾਂ, ਇਹਨਾਂ ਦੇ ਹਾਲਾਤ ਤੁਹਾਡੇ ਸਾਹਮਣੇ ਨੇ। ਅਸੀਂ ਜਿਹੜਾ ਵਾਅਦਾ ਤੁਹਾਡੇ ਨਾਲ ਕੀਤਾ ਹੈ ਕਿ ਇਹ ਤਸਵੀਰ ਅੱਜ ਦਿਖਾ ਰਹੇ ਹਾਂ, 15 ਦਿਨ ਬਾਅਦ ਦੁਬਾਰਾ ਤੋਂ ਦਿਖਾਵਾਂਗੇ ਕਿ ਇਹ ਸੜਕਾਂ ਦੇ ਉੱਤੇ ਖੜਾ ਪਾਣੀ ਸਾਫ਼ ਹੋ ਗਿਆ, ਇਹ ਟੋਏ ਇੱਥੋਂ ਚਲੇ ਗਏ ਔਰ ਇਹ ਲੰਬੇ ਜਾਮ ਲੱਗਣੇ ਬੰਦ ਹੋ ਗਏ। ਇਹ 200 ਮੀਟਰ, ਅਸੀਂ 100 ਮੀਟਰ ਤੱਕ ਚੱਲ ਚੁੱਕੇ ਹਾਂ, ਹੋਰ 100 ਮੀਟਰ ਅੱਗੇ ਤੱਕ ਚੱਲਾਂਗੇ ਔਰ ਲੋਕਾਂ ਨਾਲ ਇਦਾਂ ਹੀ ਗੱਲਬਾਤ ਕਰਾਂਗੇ, ਕਿਉਂਕਿ ਲੋਕਾਂ ਨੂੰ ਸ਼ਾਇਦ ਪਤਾ ਹੀ ਨਹੀਂ। ਜਿੱਦਾਂ ਮੈਂ ਪਹਿਲਾਂ ਤੁਹਾਨੂੰ ਦੱਸਿਆ ਕਿ ਅਸੀਂ ਜ਼ਿੰਮੇਵਾਰ ਕਿਹਨੂੰ ਕਹਿੰਦੇ ਆ, ਕੌਂਸਲਰ। ਜ਼ਿੰਮੇਵਾਰ ਕਿਹਨੂੰ ਕਹਿੰਦੇ ਆ, ਮੇਅਰ, ਨਗਰ ਨਿਗਮ ਜਾਂ ਫਿਰ ਹਲਕਾ ਵਿਧਾਇਕ, ਉਹ ਵੀ ਜ਼ਿੰਮੇਵਾਰ ਨੇ। ਪਰ ਅੱਜ ਆਪਣੀ ਡਿਊਟੀ ਸਮਝਦੇ ਹੋਏ ਭੋਲਾ ਜੀ ਨੇ, ਗਰੇਵਾਲ ਸਾਹਿਬ ਨੇ ਚੇਤਾਵਨੀ ਦਿੱਤੀ ਹੈ, ਪਰ ਚੇਤਾਵਨੀ ਹੈ ਜਾਂ ਅਸਰ ਦਿਖਾਈ ਦੇਗਾ? ਮਕਸਦ ਇੰਨਾ ਹੈ, ਮਕਸਦ ਇੰਨਾ ਹੈ ਕਿ ਕਿਆ ਤਸਵੀਰ ਬਦਲੇਗੀ? ਸਵਾਲ ਇੰਨਾ ਹੈ ਕਿ ਕਿਆ ਤਸਵੀਰ ਬਦਲੇਗੀ, ਵਾਕਈ ਹਾਲਾਤ ਬਦਲਣਗੇ ਜਾਂ ਲੰਬੇ ਲੰਬੇ ਟ੍ਰੈਫਿਕ ਜੈਮ ਇੱਦਾਂ ਹੀ ਰੋਜ਼ ਨਿਕਲਦੇ ਹੋ ਇੱਥੇ ਦੀ?
ਹਾਂਜੀ, ਇੰਨਾ ਕੁ ਹੀ ਲੱਗਦਾ।
ਕਿੰਨਾ ਕੁ ਜੈਮ ਲੱਗਦਾ? ਰੋਜ਼ ਲੱਗਦਾ ਹੈ। ਅੱਛਾ, ਸੜਕਾਂ ਦੀ ਕੀ ਹਾਲਤ ਹੈਗੀ?
ਬੁਰਾ ਹਾਲ ਹੀ ਆ ਜੀ, ਟੋਏ ਟੱਬੇ ਆ ਕਾਫੀ।
ਕੌਣ ਜ਼ਿੰਮੇਵਾਰ ਕੌਣ ਹੈ?
ਸਰਕਾਰ।
ਕਿਹੜੀ ਸਰਕਾਰ?
ਭਗਵੰਤ ਮਾਨ।
ਉਹਨਾਂ ਦਾ ਕਸੂਰ ਹੈ?
ਹਾਂਜੀ।
ਅੱਛਾ, ਨੈਸ਼ਨਲ ਹਾਈਵੇ ਅਥਾਰਟੀ ਦਾ ਨਾਮ ਇਹ ਨੈਸ਼ਨਲ ਹਾਈਵੇ ਅਥਾਰਟੀ ਦੇ ਜ਼ਿੰਮੇ ਆਂਦੀ ਹੈ, ਲੇਕਿਨ ਬਿਲਕੁਲ ਹੈ ਸਰਕਾਰਾਂ ਵੀ ਜ਼ਿੰਮੇਵਾਰ ਨੇ, ਲੇਕਿਨ ਅੱਜ ਉਹਨਾਂ ਨੇ ਚੇਤਾਵਨੀ ਦੇ ਦਿੱਤੀ ਹੈ ਕਿ ਇਹ ਸੜਕਾਂ 15 ਦਿਨ 'ਚ ਬਦਲ ਜਾਣਗੀਆਂ, ਟ੍ਰੈਫਿਕ ਜੈਮ ਨਹੀਂ ਲੱਗੂਗਾ, ਟੋਏ ਖਤਮ ਹੋ ਜਾਣਗੇ। ਹੋ ਸਕਦਾ ਹੈ?
ਨਹੀਂ ਜੀ, ਇਹ ਨਹੀਂ ਹੋ ਸਕਦਾ।
ਨਹੀਂ ਹੋ ਸਕਦਾ।
ਇੰਨਾ ਹੋ ਗਿਆ, ਰੋਜ਼ ਇੱਥੋਂ ਜਾਈਦਾ ਵਾ, ਰੋਜ਼ ਜਾਮ ਲੱਗਾ ਹੁੰਦਾ ਇੱਥੇ। ਸਰਕਾਰ ਨੇ ਤਾਂ ਬਹੁਤ ਕੁਝ ਕਿਹਾ ਸੀਗਾ, ਹਾਲੇ ਕੁਝ ਹੋਇਆ ਨਹੀਂ ਗਾ। ਬੰਦਾ ਟੋਏ ਦੇ ਵਿੱਚ ਗਿਰਦਾ ਪਿਆ।
ਹਾਲਾਤ ਸੁਧਰਨਗੇ 15 ਦਿਨ 'ਚ?
ਪਤਾ ਨਹੀਂ, ਜੇ ਸੁਧਰ ਗਏ ਤਾਂ ਵਧੀਆ ਗੱਲ ਆ।
ਅਗਰ ਹਾਲਾਤ ਸੁਧਰਦੇ ਹੈ ਤਾਂ ਚੰਗੀ ਗੱਲ ਹੈ। ਤੁਸੀਂ ਵੀ ਰੋਜ਼ ਨਿਕਲਦੇ ਹੋ ਇੱਧਰ?
ਹਾਂਜੀ ਹਾਂਜੀ।
ਅੱਛਾ, ਮੈਨੂੰ ਇੱਕ ਚੀਜ਼ ਦੱਸੋਗੇ, ਇਸ ਵਕਤ ਅਗਰ ਸੜਕਾਂ ਦੀ ਹਾਲਤ ਪੁੱਛਾਂ ਤਾਂ ਕੀ ਹੈ, ਟੋਇਆਂ ਤੋਂ ਲੈ ਕੇ ਸਫਾਈ ਵਿਵਸਥਾ ਤੱਕ?
ਦੇਖੋ, ਹਾਈਵੇ ਤੇ ਫਿਰ ਠੀਕ ਹੈ, ਜਿਹੜੇ ਲੋਕਲ ਸੜਕਾਂ ਹੈਗੀਆਂ ਪੰਜਾਬ ਗੌਰਮੈਂਟ ਦੀਆਂ, ਉਹ ਬਿਲਕੁਲ ਗਲਤ ਹੈਗੀਆਂ, ਉਹ ਖਰਾਬ।
ਇਹ ਰੋਡ ਕਿਹਦੀ ਹੈ?
ਇਹ ਤੇ ਹਾਈਵੇ ਹੈਗਾ, ਹਾਈਵੇ ਹੈ ਇਹ।
ਨੈਸ਼ਨਲ ਹਾਈਵੇ ਹੈ ਨਾ?
ਹਾਂਜੀ।
ਤਾਂ ਜ਼ਿੰਮੇਵਾਰ ਵੀ ਤਾਂ ਨੈਸ਼ਨਲ ਹਾਈਵੇ ਹੀ ਹੋਏਗਾ ਨਾ?
ਨੈਸ਼ਨਲ ਹਾਈਵੇ ਕਾਫੀ ਹੱਦ ਤੱਕ ਠੀਕ ਨੇ ਜੀ, ਇੱਥੇ ਕੀ ਖਰਾਬ ਆ, ਬਾਕੀ ਦੇ ਸਾਰੇ ਠੀਕ ਹੈ। ਉੱਪਰ ਜਾਓ ਤੁਸੀਂ ਟੌਪ ਟੌਪ ਜਾਂਦਾ ਦਿੱਲੀ ਬੰਦਾ, ਆਪਾਂ ਦਿੱਲੀ ਜਾਂਦੇ ਹਾਂ ਜਾਂ ਪਠਾਨਕੋਟ ਤੋਂ ਆਉਂਦੇ ਹਾਂ, ਕੋਈ ਦਿੱਕਤ ਨਹੀਂ ਹੈਗੀ।
ਅੱਛਾ, ਅੱਜ ਦਲਜੀਤ ਸਿੰਘ ਗਰੇਵਾਲ ਭੋਲਾ ਜੀ ਨੇ ਚੇਤਾਵਨੀ ਦਿੱਤੀ ਨੈਸ਼ਨਲ ਹਾਈਵੇ ਅਥਾਰਟੀ ਦੇ ਅਧਿਕਾਰੀਆਂ ਨੂੰ ਕਿ 15 ਦਿਨਾਂ ਦੇ ਵਿੱਚ ਨਾ ਇੱਥੇ ਟੋਇਆ ਦਿਖਣਾ ਚਾਹੀਦਾ, ਨਾ ਗੰਦਾ ਪਾਣੀ, ਨਾ ਟ੍ਰੈਫਿਕ ਜੈਮ। ਹੋ ਸਕਦਾ ਹੈ?
ਜਿਹੜਾ ਆ ਰਾਹੋਂ ਰੋਡ ਹੈ, ਇਹ ਕਿਹਦੇ ਅੰਡਰ ਆਉਂਦਾ ਜੀ?
ਨੈਸ਼ਨਲ ਰਾਹੋਂ ਰੋਡ ਜਿਹੜੀ ਹੈ ਇਹ ਐਮਸੀਐਲ ਦੇ ਅੰਡਰ ਆਉਂਦਾ, ਲੇਕਿਨ ਇਹ
ਹਾਂ, ਰਾਹੋਂ ਰੋਡ ਠੀਕ ਕਰਾਓ ਜੀ ਪਹਿਲਾਂ, ਬਹੁਤ ਗੰਦਾ, ਬਹੁਤ ਗੰਦਾ।
ਅੱਛਾ, ਇੱਥੇ ਦੇ ਹਾਲਾਤ 15 ਦਿਨ 'ਚ ਠੀਕ ਹੋਣਗੇ?
ਮੁਸ਼ਕਲ ਹੈ ਜੀ। ਵੈਸੇ ਜੇ ਰਾਹੋਂ ਰੋਡ ਠੀਕ ਹੋ ਜਾਏ ਉਹ ਜ਼ਿਆਦਾ ਵਧੀਆ, ਉਹ ਤਾਂ ਬਹੁਤ ਨਰਕ ਹੈ ਜੀ ਉੱਥੇ, ਉੱਥੇ ਲੋਕੀ ਨਰਕ ਜ਼ਿੰਦਗੀ ਭਾਲਦੇ ਪਏ ਆ।
ਇਹ ਯਾਨੀ ਕਿ ਯਕੀਨ ਨਹੀਂ ਹੈ ਕਿ 15 ਦਿਨ 'ਚ ਹਾਲਾਤ ਬਦਲਣਗੇ ਤੁਹਾਡੇ?
ਦੇਖੋ ਜੀ, ਸੈਂਟਰ ਗੌਰਮੈਂਟ ਜੋ ਕਹਿੰਦੀ ਉਹ ਕਰ ਵੀ ਦਿੰਦੀ ਹੈ, ਸਟੇਟ ਵਾਲੇ ਕੁਛ ਨਹੀਂ ਕਰਦੇ, ਉਹ ਉਹਨਾਂ ਦੇ ਪੈਸੇ ਲਾ ਵਰਤੀ ਜਾਂਦੇ ਸਕੀਮਾਂ ਦਾ ਨਾਂ ਚੇਂਜ ਕਰ ਕਰਕੇ।
ਬਿਲਕੁਲ, ਟੈਕਸ ਤਾਂ ਆਪਣੇ ਹੀ ਹੈ, ਆਪਣਾ ਟੈਕਸ ਦਾ ਪੈਸਾ ਹੈ। ਇੱਥੇ ਜਿਹੜੇ ਰੋਜ਼ ਨਿਕਲਣ ਵਾਲੇ ਲੋਕ ਨੇ ਉਹਨਾਂ ਨਾਲ ਗੱਲਬਾਤ ਕਰਦੇ ਆ।
ਭਾਜੀ, ਮੈਂ 15 ਦਿਨਾਂ ਬਾਅਦ ਨਿਕਲਿਆ ਉਹਨਾਂ ਦਾ ਲੋਨ।
ਤੁਸੀਂ 15 ਦਿਨ ਬਾਅਦ ਨਿਕਲੇ ਹੋ ਤੇ 15 ਦਿਨ ਬਾਅਦ ਕੀ ਹਾਲਾਤ ਸੀ ਤੇ ਅੱਜ ਕੀ ਹੈ?
ਅੱਜ ਜ਼ਿਆਦਾ ਟ੍ਰੈਫਿਕ ਆ ਕਿਉਂਕਿ ਗਰਮੀ ਵੀ ਜ਼ਿਆਦਾ। ਹਾਂਜੀ।
ਤਾਂ ਹਾਲਾਤ ਤੁਹਾਨੂੰ ਦਿਖਾ ਰਹੇ ਹਾਂ, ਤੁਸੀਂ ਪਿੱਛੇ ਤੱਕ ਦੇਖੋ ਕਿ ਟ੍ਰੈਫਿਕ ਜਾਮ ਤਾਂ ਹੈ ਹੀ, ਔਰ ਇੱਥੇ ਤੁਸੀਂ ਇਹ ਦੇਖੋ, ਜਿਹੜੀ ਮੇਨ ਗੱਲ ਆਪਾਂ ਕਰ ਰਹੇ ਸੀ ਪੁਲ ਦੀ ਸਫਾਈ ਵਿਵਸਥਾ ਦੇ ਨਾਲ ਜੁੜੀ ਹੋਈ ਨੈਸ਼ਨਲ ਹਾਈਵੇ ਦੀ, ਔਰ ਉੱਥੇ ਤੁਸੀਂ ਇਹ ਦੇਖੋ ਕਿ ਸਲੈਬਾਂ ਗਿਰ ਚੁੱਕੀਆਂ ਨੇ, ਗੰਦਗੀ ਦੇ ਢੇਰ ਨੇ, ਪਾਣੀ ਦੀ ਨਿਕਾਸੀ ਪਰੇ ਤੱਕ ਕਿਤੇ ਵੀ ਤੁਹਾਨੂੰ ਦਿਖਾਈ ਨਹੀਂ ਦੇਗੀ। ਔਰ ਨੈਸ਼ਨਲ ਹਾਈਵੇ ਅਥਾਰਟੀ ਨੂੰ ਇਸੇ ਲਈ ਅੱਜ ਅਲਟੀਮੇਟਮ ਮਿਲਿਆ, ਅਧਿਕਾਰੀ ਨੂੰ ਸਸਪੈਂਡ ਕਰਨ ਤੱਕ ਦੀ ਜਿਹੜੀ ਹੈ ਗੱਲਬਾਤ ਕਹੀ ਗਈ ਹੈ, ਲੇਕਿਨ ਕੀ ਤਸਵੀਰ ਬਦਲੇਗੀ, ਹਾਲਾਤ ਬਦਲਣਗੇ? ਤੇ ਇੱਥੇ ਤੁਸੀਂ ਇਹ ਹਾਲਾਤ ਲਗਾਤਾਰ ਦੇਖਦੇ ਹੋਏ ਚੱਲੋ ਕਿ ਲੰਬੇ ਲੰਬੇ ਟ੍ਰੈਫਿਕ ਜੈਮ, ਟੁੱਟੀਆਂ ਹੋਈਆਂ ਸੜਕਾਂ ਔਰ ਗੰਦਗੀ ਤੋਂ 15 ਦਿਨ ਦੇ ਅੰਦਰ ਅਗਰ ਮੈਂ ਲੋਕਾਂ ਨਾਲ ਗੱਲਬਾਤ ਕਰਾਂ ਕਿ ਨਿਜਾਤ ਮਿਲੇਗੀ ਤਾਂ ਮੁਸ਼ਕਿਲ ਲੱਗਦੀ ਹੋਈ ਨਜ਼ਰ ਆ ਰਹੀ ਹੈ। ਆਮ ਲੋਕਾਂ ਨਾਲ ਇੱਥੇ ਗੱਲਬਾਤ ਕਰ ਲੈਂਦੇ ਆ। ਵੀਰਾ ਜੀ, ਤਕਰੀਬਨ ਇਸੀ ਰੋਡ ਤੋਂ ਨਿਕਲਦੇ ਹੋ?
ਹਾਂ ਜੀ ਹਾਂ।
ਹਾਲਾਤ ਕੀ ਹੈ ਅਗਰ ਮੈਂ ਮੇਨ ਰੋਡ ਦੀ ਗੱਲ ਕਰਾਂ, ਹਾਈਵੇ ਦੇ?
ਬਾ ਮੈਂ ਤਾਂ ਜਿੰਨੀ ਵਾਰ ਵੀ ਨਿਕਲਿਆ ਇਹੀ ਹਾਲ ਆ, ਬਸ ਇੰਨਾ ਹੀ ਟ੍ਰੈਫਿਕ ਹੀ ਰਹਿੰਦਾ। ਇਹ ਪੁਲਿਸ ਵਾਲੇ ਖੜੇ ਆ, ਇੰਨਾ ਕੰਟਰੋਲ ਵੀ ਕਰਦੇ ਨੇ, ਫਿਰ ਵੀ ਕੋਈ ਹੈ ਨਹੀਂ ਕੋਈ ਗੱਲਬਾਤ। ਇੰਨੇ ਬ੍ਰਿਜ ਬਣ ਗਏ ਸਰਕਾਰਾਂ ਨੇ, ਸਰਕਾਰ ਦੀ ਕਾਰਵਾਈ ਕੁਛ ਨਹੀਂ। ਬਿਲਕੁਲ ਫੇਲ।
ਅੱਛਾ, ਤੁਸੀਂ ਵੀ ਸਰਕਾਰ ਕਹਿ ਦਿੰਦੇ ਹੋ ਨਾ, ਇਹ ਰੋਡ ਹੈ ਨੈਸ਼ਨਲ ਹਾਈਵੇ ਹੈ। ਅੱਜ ਭੋਲਾ ਸਾਹਿਬ ਨੇ, ਐਮਐਲਏ ਸਾਹਿਬ ਨੇ ਨੈਸ਼ਨਲ ਹਾਈਵੇ ਅਥਾਰਟੀ ਨੂੰ ਬੁਲਾਇਆ, ਚੈੱਕ ਕਰਾਇਆ ਵੀ ਇੱਥੇ ਜਾਮ ਨਹੀਂ ਲੱਗਣਾ ਚਾਹੀਦਾ।
ਉਹ ਭੋਲਾ ਸਾਹਿਬ ਨੇ ਬੁਲਾਇਆ, ਭੋਲਾ ਸਾਹਿਬ ਸੁੱਤੇ ਪਏ ਰਹੇ 3.5 ਸਾਲ। 3.5 ਸਾਲ ਕਿੱਥੇ ਸੀਗੇ? ਆ ਹੁਣ ਇਲੈਕਸ਼ਨ ਦਾ ਸਟੈਂਡ ਆ, ਹੁਣ ਇਲੈਕਸ਼ਨ ਆ ਗਏ ਤਾਂ ਭੋਲਾ ਸਾਹਿਬ ਰੋਡ ਤੇ ਨਜ਼ਰ ਆ ਜਾਣਗੇ, ਨਹੀਂ ਤਾਂ ਕਿੱਥੇ ਸੀਗਾ ਭੋਲਾ ਸਾਹਿਬ? 3.5 ਸਾਲ ਕਿੱਥੇ ਸੀ ਭੋਲਾ? ਹੈ ਉਹਨਾਂ ਨੂੰ ਇਹ ਹਰ ਟਾਈਮ ਸਮੱਸਿਆ ਰਹਿੰਦੀ ਹੈ ਜਾਮ ਦੀ, ਹਰ ਟਾਈਮ ਇਹੀ ਹਾਲ ਆ।
ਤਾਂ ਹਰ ਟਾਈਮ ਇੱਥੇ ਇਹੀ ਹਾਲ ਹੈ ਔਰ ਇਹੀ ਚੀਜ਼ ਅਸੀਂ ਦਿਖਾ ਰਹੇ ਹਾਂ ਕਿ ਕਿਆ ਵਾਕਈ ਲੋਕ ਜਿਹੜੇ ਨੇ ਯਕੀਨ ਕਰ ਪਾਣਗੇ ਕਿ 15 ਦਿਨਾਂ ਦੇ ਵਿੱਚ ਹਾਲਾਤ ਬਦਲਣਗੇ? ਵਿਸ਼ਵਾਸ ਕੋਈ ਵੀ ਨਹੀਂ ਕਰ ਪਾ ਰਿਹਾ ਕਿ ਨੈਸ਼ਨਲ ਹਾਈਵੇ ਅਥਾਰਟੀ ਤੋਂ ਲੈ ਕੇ ਸਰਕਾਰਾਂ ਤੱਕ ਆਪਣਾ ਫਰਜ਼ ਨਿਭਾਉਣਗੀਆਂ, ਕਿਉਂਕਿ ਤੁਹਾਨੂੰ ਮੇਨ ਬਸਤੀ ਚੌਂਕ 'ਚ ਲੈ ਆਏ ਆ, ਰੋਂਗ ਸਾਈਡ ਆਂਦੀ ਹੋਈ ਇਹ ਟ੍ਰੈਫਿਕ ਇਸੇ ਲਈ ਦਿਖਾ ਰਹੇ ਹਾਂ ਕਿ ਇੱਥੇ ਹੁਣ ਸ਼ਹਿਰ ਵਾਸੀਆਂ ਲਈ ਇੱਕ ਹੋਰ ਸਰਵਿਸ ਲੇਨ ਬਣਨ ਜਾ ਰਹੀ ਹੈ। ਤੁਹਾਨੂੰ Ludhiana Live ਤੋਂ ਸਭ ਤੋਂ ਪਹਿਲਾਂ ਇਸ ਇਲਾਕੇ ਦੇ ਲੋਕਾਂ ਨੂੰ ਦੱਸ ਦਈਏ ਕਿ ਇਸ ਰੋਡ ਦੇ ਉੱਤੇ ਇੱਕ ਸਰਵਿਸ ਲੇਨ ਬਣਨ ਜਾ ਰਹੀ ਹੈ, ਯਾਨੀ ਕਿ ਸੜਕ ਨੂੰ ਡਿਵਾਈਡ ਕੀਤਾ ਜਾਏਗਾ ਤਾਂ ਜੋ ਰੋਂਗ ਸਾਈਡ ਆਉਣ ਵਾਲੀ ਜਿਹੜੀ ਟ੍ਰੈਫਿਕ ਹੈ ਉਹ ਬੜੇ ਆਰਾਮ ਨਾਲ ਜੋਧੇਵਾਲ ਬਸਤੀ ਚੌਕ ਨੂੰ ਨਿਕਲ ਸਕੇ। ਔਰ ਹਾਲਾਤ ਇਹ ਰੋਡ ਦੇ, ਇਹ ਸੜਕ ਬਣੇਗੀ ਦੁਬਾਰਾ ਔਰ 15 ਦਿਨਾਂ ਦੇ ਵਿੱਚ ਬਣੇਗੀ, ਕਿਆ ਬਣ ਪਾਏਗੀ? ਸਭ ਤੋਂ ਬੜਾ ਸਵਾਲ ਇਹੀ ਹੈ। ਔਰ 15 ਦਿਨਾਂ ਬਾਅਦ ਤੁਹਾਨੂੰ ਇਹ ਦੁਬਾਰਾ ਤਸਵੀਰ ਦਿਖਾਵਾਂਗੇ ਕਿ ਜੋ ਇਲਾਕਾ, ਜੋ ਵਿਧਾਇਕ ਨੇ ਦਲਜੀਤ ਸਿੰਘ ਗਰੇਵਾਲ ਭੋਲਾ, ਉਹਨਾਂ ਨੇ ਵਾਅਦਾ ਕੀਤਾ ਹੈ ਔਰ ਨਹਾਈ ਦੇ ਅਧਿਕਾਰੀਆਂ ਨੂੰ ਸਸਪੈਂਡ ਕਰਨ ਦੀ ਚੇਤਾਵਨੀ ਦਿੱਤੀ ਹੈ ਕਿ ਉਹ ਅਮਲ ਵਿੱਚ ਲਿਆਂਦੀ ਜਾਏਗੀ। ਆਮ ਲੋਕ ਇੱਥੇ ਮੌਜੂਦ ਹੈ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਕੀ ਹਾਲਾਤ ਸੁਧਰਨਗੇ। ਇੱਥੇ ਤੁਸੀਂ ਦੇਖੋ ਕਿ ਲੋਕ ਜਿਹੜੇ ਨਿਕਲ ਰਹੇ ਨੇ ਸਭ ਟੋਇਆਂ ਦੇ ਵਿੱਚ ਜਾਂਦੇ ਹੋਏ, ਟੋਇਆਂ ਦੇ ਵਿੱਚ ਗਿਰਦੇ ਹੋਏ ਨਜ਼ਰ ਆ ਰਹੇ ਨੇ। ਔਰ ਅਸੀਂ ਸਭ ਤੋਂ ਪਹਿਲਾਂ Ludhiana Live ਤੇ ਖਬਰ ਨਸ਼ਰ ਕੀਤੀ ਸੀਗੀ ਕਿ ਇਸ ਸੜਕ ਦੇ ਹਾਲਾਤ ਕਿਤੇ ਵੀ ਸੁਧਰਦੇ ਹੋਏ ਨਜ਼ਰ ਨਹੀਂ ਆ ਰਹੇ, ਪਰ ਲੱਗਦਾ ਹੈ ਕਿ ਹੁਣ ਚੇਤਾਵਨੀ ਤੋਂ ਬਾਅਦ ਸ਼ਾਇਦ ਹਾਲਾਤ ਬਦਲਦੇ ਹੋਏ ਨਜ਼ਰ ਆਉਣ। ਇੱਥੋਂ ਜਿਹੜੇ ਰੋਜ਼ ਨਿਕਲਦੇ ਨੇ ਲੋਕ, ਉਹਨਾਂ ਨੂੰ ਕਿੰਨੀਆਂ ਕੁ ਦਿੱਕਤਾਂ ਆਉਂਦੀਆਂ ਨੇ ਔਰ ਕੀ ਹਾਲਾਤ ਨੇ, ਜਾਣ ਲੈਂਦੇ ਆ। ਅੱਛਾ ਵੀਰੇ ਜੀ, ਰੋਜ਼ ਨਿਕਲਦੇ ਹੋ ਤਕਰੀਬਨ?
ਰੋਜ਼ ਹੀ।
ਕੀ ਹਾਲਾਤ ਕੀ ਹੈ?
ਹਾਲਾਤ ਬਹੁਤ ਮਾੜੇ ਆ ਜੀ। ਇੱਥੇ ਸੜਕਾਂ ਟੁੱਟੀਆਂ ਪਈਆਂ ਹੀ ਆ, ਅਸੀਂ ਟੈਕਸ ਦਿੰਨੇ ਆ, ਸੜਕਾਂ ਟੁੱਟੀਆਂ, ਕੋਈ ਐਕਸੀਡੈਂਟ ਹੁੰਦਾ ਆ, ਕੋਈ ਕੁਛ ਹੁੰਦਾ ਆ, ਬਹੁਤ ਯਾਨੀ ਕਿ ਬਹੁਤ ਮਾੜੇ ਹਾਲ ਆ ਇੱਥੇ।
ਅੱਛਾ, ਸੜਕਾਂ ਤੇ ਗੰਦਗੀ, ਬਰਸਾਤੀ ਪਾਣੀ ਹੈ ਇਸ ਜਾਂ ਟ੍ਰੈਫਿਕ ਜੈਮ ਹੈ, ਇਹਦੇ ਲਈ ਜ਼ਿੰਮੇਵਾਰ ਕੌਣ?
ਇਹਦੇ ਲਈ ਜ਼ਿੰਮੇਵਾਰ ਸਰਕਾਰ ਜੀ, ਪ੍ਰਸ਼ਾਸਨ।
ਪ੍ਰਸ਼ਾਸਨ ਹੈ। ਅੱਛਾ, ਪ੍ਰਸ਼ਾਸਨ ਕਈ ਤਰ੍ਹਾਂ ਹੁੰਦਾ ਹੁੰਦਾ ਨਾ, ਆਪਣਾ ਲੋਕਲ ਵੀ ਹੈ ਔਰ ਸੈਂਟਰ ਦਾ ਵੀ ਹੈ। ਇਹ ਜਿਹੜੀ ਰੋਡ ਹੈ ਨਾ, ਇਹ ਹਾਈਵੇ ਹੈ, ਨੈਸ਼ਨਲ ਹਾਈਵੇ ਹੈ, ਤਾਂ ਆਪਾਂ ਨੈਸ਼ਨਲ ਹਾਈਵੇ ਨੂੰ ਕਸੂਰਵਾਰ ਕਿਉਂ ਨਹੀਂ ਮੰਨਦੇ?
ਦੇਖੋ ਜੀ, ਗੱਲ ਹੈਗੀ ਇਦਾਂ, ਸਰਕਾਰਾਂ ਨੂੰ ਚਾਹੀਦਾ ਕਿ ਟੈਕਸ ਲੈਂਦੀ ਆ ਤੇ ਰੋਡ ਬਣਾਉਣੇ ਚਾਹੀਦੇ ਆ, ਠੀਕ ਆ ਨਾ ਜੀ? ਜਿਹੜੇ ਐਕਸੀਡੈਂਟ ਹੁੰਦੇ ਆ ਉਹਨਾਂ ਚੋਂ ਬਚਾਇਆ ਜਾਵੇ ਸਾਰਿਆਂ ਨੂੰ, ਠੀਕ ਆ ਨਾ ਜੀ? ਰਾਹ ਬਹੁਤ ਜ਼ਿਆਦਾ ਰੋਡ ਜੀ, ਠੀਕ ਹੈ ਨਾ ਜੀ?
ਚਾਹੇ ਕੰਮ ਕੋਈ ਡਿਪਾਰਟਮੈਂਟ ਕਰੇ, ਕੰਮ ਹੋਣਾ ਚਾਹੀਦਾ।
ਬਿਲਕੁਲ ਬਿਲਕੁਲ ਜੀ, ਕੰਮ ਵਧੀਆ ਹੋਣਾ ਚਾਹੀਦਾ।
ਅੱਛਾ, ਅੱਜ ਨਹਾਈ ਨੂੰ 15 ਦਿਨ ਦਾ ਅਲਟੀਮੇਟਮ ਮਿਲਿਆ ਕਿ ਸੜਕਾਂ ਵੀ ਠੀਕ ਹੋਣੀਆਂ ਚਾਹੀਦੀਆਂ, ਟ੍ਰੈਫਿਕ ਜੈਮ ਵੀ ਨਹੀਂ ਹੋਣਾ ਚਾਹੀਦਾ, ਟੋਏ ਵੀ ਨਹੀਂ ਹੋਣਾ ਚਾਹੀਦਾ। ਲੱਗਦਾ ਕਿ 15 ਦਿਨ ਚ ਹੱਲ ਹੋ ਜੂ?
ਦੇਖੋ ਜੀ, ਅਸੀਂ ਤਾਂ ਇਹ ਕਹਿੰਦੇ ਆ ਵੀ ਸੜਕਾਂ ਬਣਨੇ ਚਾਹੀਦੀਆਂ, ਠੀਕ ਹੈ ਨਾ? ਜਿਹੜਾ ਵੀ ਜੋ ਵੀ ਆ, ਜਾਮ ਤੋਂ ਬਚਾਇਆ ਜਾਵੇ ਬੱਚਿਆਂ ਨੂੰ, ਠੀਕ ਹੈ ਨਾ? ਅਸੀਂ ਤਾਂ ਇਹ ਕਹਿੰਦੇ ਆ।
15 ਦਿਨ ਚ ਹਾਲਾਤ ਬਦਲਣਗੇ?
ਨਹੀਂ, ਹੋ ਨਹੀਂ ਸਕਦਾ ਜੀ, ਕਦੇ ਵੀ ਨਹੀਂ ਹੋ ਸਕਦਾ।
ਅੱਛਾ, ਲੱਗਦਾ ਕਿ ਅਗਰ ਕੋਸ਼ਿਸ਼ ਕੀਤੀ ਜਾਵੇ, ਚਲੋ ਕੁਛ ਤਾਂ ਸੁਧਾਰ ਹੋਊਗਾ? ਅੱਛਾ, ਇੱਥੇ ਨਾ ਰੋਂਗ ਸਾਈਡ ਆਉਣ ਵਾਲਿਆਂ ਲਈ ਵੀ ਇੱਕ ਡਿਵਾਈਡਰ ਦੇ ਰਹੇ ਹੈਗੇ ਆ, ਉਹਦੇ ਨਾਲ ਫਰਕ ਪੈ ਜਾਏਗਾ?
ਨਹੀਂ ਜੀ।
ਰਸ਼ ਹੀ ਰਹਿਣਾ।
ਰਸ਼ ਦੀ ਰਹੂੰਗਾ ਜੀ।
ਹੱਲ ਕੀ ਹੈ ਫਿਰ?
ਹੱਲ ਇਹ ਹੈ ਜੀ, ਸੜਕਾਂ ਬਣਾਈਆਂ ਜਾਵੇ, ਜੋ ਰਾਹੋਂ ਮੰਨ ਲਓ ਆ ਰੋਡਾਂ ਤੇ ਪਾਣੀ ਖੜਦਾ ਆ, ਉਹਨਾਂ ਦਾ ਹੱਲ ਕੀਤਾ ਜਾਵੇ, ਸਰਕਾਰ ਇਹ ਉਹਨਾਂ ਦਾ ਹੱਲ ਕਰੇ।
Ludhiana ਤੋਂ ਕੈਮਰਾ ਪਰਸਨ ਦੀਪਕ ਦੇ ਨਾਲ ਕਮਲ ਕਪੂਰ, Ludhiana Live.